Punjab ਦੇ ਵਿੱਚ ਸੜਕ ਹਾਦਸਿਆਂ ਦੀਆਂ ਘਟਨਾਵਾਂ ਲਗਾਤਾਰ ਵਧਦੀਆਂ ਜਾ ਰਹੀਆਂ ਤੇ ਕੀਮਤੀ ਜਾਨਾਂ ਮੌਤ ਦੇ ਮੂੰਹ ਵਿੱਚ ਜਾ ਰਹੀਆਂ ਨੇ। ਤਾਂ ਜੇ ਇੱਕ ਸੜਕ ਹਾਦਸਾ ਜਲੰਧਰ ਦੇ ਵਿੱਚ ਵਾਪਰਿਆ। ਜਲੰਧਰ ਦੇ ਰਾਹੋਵਾਲੀ ਇਲਾਕੇ ਦੇ ਵਿੱਚ ਪੰਜਾਬ ਰੋਡਵੇਜ਼ ਬੱਸ, ਬਾਈਕ ਅਤੇ ਰੇਹੜੀ ਦੇ ਵਿਚਕਾਰ ਇੱਕ ਭਿਆਨਕ ਟੱਕਰ ਹੋਈ ਹੈ, ਜਿਸ ਦੇ ਵਿੱਚ ਇੱਕ ਸ਼ਖਸ ਦੀ ਮੌਤ ਹੋ ਗਈ ਹੈ, ਜਦਕਿ ਦੋ ਜ਼ਖਮੀ ਦੱਸੇ ਜਾ ਰਹੇ ਨੇ। ਮ੍ਰਿਤਕ ਦੀ ਪਛਾਣ ਜੋ ਹੋਈ ਹੈ 40 ਸਾਲਾ ਮਹਿੰਦਰ ਸਿੰਘ ਵਾਸੀ ਕਾਲਾ ਬੱਕਰਾ ਦੇ ਵਜੋਂ ਹੋਈ ਹੈ ਤੇ ਉਧਰ ਜ਼ਖਮੀਆਂ ਦੇ ਵਿੱਚ ਇੱਕ ਦੀ ਹਾਲਤ ਜਿਹੜੀ ਹੈ ਗੰਭੀਰ ਦੱਸੀ ਜਾ ਰਹੀ, ਜਿਨ੍ਹਾਂ ਨੂੰ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਹਾਦਸਾ 8 ਵਜੇ ਦੇ ਕਰੀਬ ਵਾਪਰਿਆ, ਜਦ ਬੱਸ ਪਠਾਨਕੋਟ ਤੋਂ ਜਲੰਧਰ ਆ ਰਹੀ ਸੀ। ਉਧਰ ਬੱਸ ਡਰਾਈਵਰ ਜੋ ਹੈ ਮੌਕੇ ਤੋਂ ਫਰਾਰ ਹੋ ਗਿਆ। ਤਸਵੀਰਾਂ ਬੜੀਆਂ ਹੀ ਦਿਲ ਦਹਿਲਾ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਰੋਡਵੇਜ਼ ਬੱਸ ਦੇ ਬਿਲਕੁਲ ਹੇਠਾਂ ਫਸ ਜਾਂਦਾ ਹੈ ਮੋਟਰਸਾਈਕਲ ਜੋ ਹੈ ਉਹ ਬੱਸ ਦੇ ਬਿਲਕੁਲ ਹੇਠਾਂ ਫਸ ਜਾਂਦਾ, ਜਿਸ ਦੇ ਵਿੱਚ ਮੋਟਰਸਾਈਕਲ ਸਵਾਰ ਦੀ ਦੱਸਿਆ ਜਾ ਰਿਹਾ ਕਿ ਮੌਤ ਹੋ ਗਈ ਹੈ, ਜਦਕਿ ਦੋ ਜਣੇ ਜਿਹੜੇ ਨੇ ਉਹ ਜ਼ਖਮੀ ਦੱਸੇ ਜਾ ਰਹੇ। ਤਾਂ ਬੱਸ ਜਿਹੜੀ ਹੈ ਪੀਆਰਟੀਸੀ ਦੀ ਬੱਸ ਸੀਗੀ, ਰੋਡਵੇਜ਼ ਦੀ ਬੱਸ ਸੀ, ਪੰਜਾਬ ਰੋਡਵੇਜ਼ ਦੀ, ਤੇ ਉਹ ਪਠਾਨਕੋਟ ਤੋਂ ਜਲੰਧਰ ਆ ਰਹੀ ਸੀ ਤਾਂ ਅਚਾਨਕ ਹਾਦਸਾ ਵਾਪਰ ਜਾਂਦਾ, ਜਿਸ ਦੇ ਵਿੱਚ ਇੱਕ ਸ਼ਖਸ ਦੀ ਜਿਹੜੀ ਮੌਤ ਹੋ ਗਈ ਹੈ। ਤਸਵੀਰਾਂ 'ਚ ਦੇਖਿਆ ਜਾ ਸਕਦਾ ਕਿੰਨਾ ਭਿਆਨਕ ਇਹ ਹਾਦਸਾ, ਕਿਸ ਤਰ੍ਹਾਂ ਜੋ ਬੱਸ ਦੇ ਹੇਠਾਂ ਬਿਲਕੁਲ ਬਾਈਕ ਜਾ ਕੇ ਫਸ ਜਾਂਦੀ ਹੈ। ਇਸ ਦੌਰਾਨ ਬਾਈਕ ਸਵਾਰ ਦੀ ਦੱਸਿਆ ਜਾ ਰਿਹਾ ਕਿ ਮੌਤ ਹੋ ਗਈ ਹੈ। ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ।
ਸਾਨੂੰ ਨਾ 8:30 ਵਜੇ ਦੇ ਕਰੀਬ ਐਕਸੀਡੈਂਟ ਕਾਲ ਆਈ ਸੀ ਵੀ ਰਾਓ ਵਾਲੀ ਬੱਸ ਦਾ ਤੇ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ, ਤੇ ਆਪਾਂ ਜਦੋਂ ਉੱਥੇ ਜਾ ਕੇ ਦੇਖਿਆ ਤੇ ਮੋਟਰਸਾਈਕਲ ਬੱਸ ਦੇ ਥੱਲੇ ਫਸਿਆ। ਪੇਸ਼ੈਂਟ ਨੂੰ ਆਪਾਂ ਜਾ ਕੇ ਸਿਵਲ ਹਸਪਤਾਲ ਦਾਖਲ ਕਰਵਾ ਦਿੱਤਾ।
ਕਿੱਦਾਂ, ਠੀਕ ਹੈ ਜੀ ਉਹ ਜਾਂ?
ਤੇ ਡਾਕਟਰਾਂ ਨੇ ਸਿਵਲ ਹਸਪਤਾਲ ਡਿਕਲੇਅਰ ਕਰਤਾ ਜੀ ਡੈਡ ਹੈ ਪੇਸ਼ੈਂਟ।
ਤੇ ਕਿੱਥੇ ਦਾ ਰਹਿਣ ਵਾਲਾ ਜੀ, ਇਹ ਪਹਿਚਾਣ ਹੋਈ ਉਹਦੀ?
ਜਾਂ ਬੀਪੀਓ ਕਾਲਾ ਬੱਕਰਾ, ਨਾਮ ਹਰਪ੍ਰੀਤ ਸਿੰਘ।
ਤੇ ਬੱਸ ਚਾਲਕ ਦੌੜ ਗਿਆ ਮੌਕੇ ਤੇ, ਫੜ ਲਿਆ?
ਉਹ ਮੌਕੇ ਤੇ ਭੱਜ ਗਏ ਜੀ ਉੱਥੋਂ।
Punjab ਦੇ ਵਿੱਚ ਸੜਕ ਹਾਦਸਿਆਂ ਦੀਆਂ ਘਟਨਾਵਾਂ ਲਗਾਤਾਰ ਵਧਦੀਆਂ ਜਾ ਰਹੀਆਂ ਤੇ ਕੀਮਤੀ ਜਾਨਾਂ ਮੌਤ ਦੇ ਮੂੰਹ ਵਿੱਚ ਜਾ ਰਹੀਆਂ ਨੇ। ਤਾਂ ਜੇ ਇੱਕ ਸੜਕ ਹਾਦਸਾ ਜਲੰਧਰ ਦੇ ਵਿੱਚ ਵਾਪਰਿਆ। ਜਲੰਧਰ ਦੇ ਰਾਹੋਵਾਲੀ ਇਲਾਕੇ ਦੇ ਵਿੱਚ ਪੰਜਾਬ ਰੋਡਵੇਜ਼ ਬੱਸ, ਬਾਈਕ ਅਤੇ ਰੇਹੜੀ ਦੇ ਵਿਚਕਾਰ ਇੱਕ ਭਿਆਨਕ ਟੱਕਰ ਹੋਈ ਹੈ, ਜਿਸ ਦੇ ਵਿੱਚ ਇੱਕ ਸ਼ਖਸ ਦੀ ਮੌਤ ਹੋ ਗਈ ਹੈ, ਜਦਕਿ ਦੋ ਜ਼ਖਮੀ ਦੱਸੇ ਜਾ ਰਹੇ ਨੇ। ਮ੍ਰਿਤਕ ਦੀ ਪਛਾਣ ਜੋ ਹੋਈ ਹੈ 40 ਸਾਲਾ ਮਹਿੰਦਰ ਸਿੰਘ ਵਾਸੀ ਕਾਲਾ ਬੱਕਰਾ ਦੇ ਵਜੋਂ ਹੋਈ ਹੈ ਤੇ ਉਧਰ ਜ਼ਖਮੀਆਂ ਦੇ ਵਿੱਚ ਇੱਕ ਦੀ ਹਾਲਤ ਜਿਹੜੀ ਹੈ ਗੰਭੀਰ ਦੱਸੀ ਜਾ ਰਹੀ, ਜਿਨ੍ਹਾਂ ਨੂੰ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਹਾਦਸਾ 8 ਵਜੇ ਦੇ ਕਰੀਬ ਵਾਪਰਿਆ, ਜਦ ਬੱਸ ਪਠਾਨਕੋਟ ਤੋਂ ਜਲੰਧਰ ਆ ਰਹੀ ਸੀ। ਉਧਰ ਬੱਸ ਡਰਾਈਵਰ ਜੋ ਹੈ ਮੌਕੇ ਤੋਂ ਫਰਾਰ ਹੋ ਗਿਆ। ਤਸਵੀਰਾਂ ਬੜੀਆਂ ਹੀ ਦਿਲ ਦਹਿਲਾ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ।
ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਰੋਡਵੇਜ਼ ਬੱਸ ਦੇ ਬਿਲਕੁਲ ਹੇਠਾਂ ਫਸ ਜਾਂਦਾ ਹੈ ਮੋਟਰਸਾਈਕਲ ਜੋ ਹੈ ਉਹ ਬੱਸ ਦੇ ਬਿਲਕੁਲ ਹੇਠਾਂ ਫਸ ਜਾਂਦਾ, ਜਿਸ ਦੇ ਵਿੱਚ ਮੋਟਰਸਾਈਕਲ ਸਵਾਰ ਦੀ ਦੱਸਿਆ ਜਾ ਰਿਹਾ ਕਿ ਮੌਤ ਹੋ ਗਈ ਹੈ, ਜਦਕਿ ਦੋ ਜਣੇ ਜਿਹੜੇ ਨੇ ਉਹ ਜ਼ਖਮੀ ਦੱਸੇ ਜਾ ਰਹੇ। ਤਾਂ ਬੱਸ ਜਿਹੜੀ ਹੈ ਪੀਆਰਟੀਸੀ ਦੀ ਬੱਸ ਸੀਗੀ, ਰੋਡਵੇਜ਼ ਦੀ ਬੱਸ ਸੀ, ਪੰਜਾਬ ਰੋਡਵੇਜ਼ ਦੀ, ਤੇ ਉਹ ਪਠਾਨਕੋਟ ਤੋਂ ਜਲੰਧਰ ਆ ਰਹੀ ਸੀ ਤਾਂ ਅਚਾਨਕ ਹਾਦਸਾ ਵਾਪਰ ਜਾਂਦਾ, ਜਿਸ ਦੇ ਵਿੱਚ ਇੱਕ ਸ਼ਖਸ ਦੀ ਜਿਹੜੀ ਉਹ ਮੌਤ ਹੋ ਗਈ ਹੈ। ਤਸਵੀਰਾਂ 'ਚ ਦੇਖਿਆ ਜਾ ਸਕਦਾ ਕਿੰਨਾ ਭਿਆਨਕ ਇਹ ਹਾਦਸਾ, ਕਿਸ ਤਰ੍ਹਾਂ ਜੋ ਬੱਸ ਦੇ ਹੇਠਾਂ ਬਿਲਕੁਲ ਬਾਈਕ ਜਾ ਕੇ ਫਸ ਜਾਂਦੀ ਹੈ। ਇਸ ਦੌਰਾਨ ਬਾਈਕ ਸਵਾਰ ਦੀ ਦੱਸਿਆ ਜਾ ਰਿਹਾ ਕਿ ਮੌਤ ਹੋ ਗਈ ਹੈ। ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ।
ਸਾਨੂੰ ਨਾ 8:30 ਵਜੇ ਦੇ ਕਰੀਬ ਐਕਸੀਡੈਂਟ ਕਾਲ ਆਈ ਸੀ ਵੀ ਰਾਓ ਵਾਲੀ ਬੱਸ ਦਾ ਤੇ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ, ਤੇ ਆਪਾਂ ਜਦੋਂ ਉੱਥੇ ਜਾ ਕੇ ਦੇਖਿਆ ਤੇ ਮੋਟਰਸਾਈਕਲ ਬੱਸ ਦੇ ਥੱਲੇ ਫਸਿਆ। ਪੇਸ਼ੈਂਟ ਨੂੰ ਆਪਾਂ ਚੱਕ ਕੇ ਸਿਵਲ ਹਸਪਤਾਲ ਦਾਖਲ ਕਰਵਾ ਦਿੱਤਾ।
ਕਿੱਦਾਂ, ਠੀਕ ਹੈ ਜੀ ਉਹ ਜਾਂ?
ਤੇ ਡਾਕਟਰਾਂ ਨੇ ਸਿਵਲ ਹਸਪਤਾਲ ਡਿਕਲੇਅਰ ਕਰਤਾ ਜੀ ਡੈਡ ਹੈ ਪੇਸ਼ੈਂਟ।
ਤੇ ਕਿੱਥੇ ਦਾ ਰਹਿਣ ਵਾਲਾ ਜੀ, ਇਹ ਪਹਿਚਾਣ ਹੋਈ ਉਹਦੀ?
ਪਹਿਚਾਣ ਬੀਬੀਓ ਕਾਲਾ ਬੱਕਰਾ, ਨਾਮ ਹਰਪ੍ਰੀਤ ਸਿੰਘ।
ਤੇ ਬੱਸ ਚਾਲਕ ਦੌੜ ਗਿਆ ਮੌਕੇ ਤੇ, ਫੜ ਲਿਆ?
ਉਹ ਮੌਕੇ ਤੇ ਭੱਜ ਗਏ ਜੀ ਉੱਥੋਂ।